ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Malwa Vision ਦੀ ਟੀਮ ਅੱਜ ਪਹੁੰਚੀ ਹੈ ਪਿੰਡ ਸੈਦੋਕੇ ਵਿਖੇ। ਤੇ ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਅੱਜ ਕੱਲ੍ਹ ਦੀ ਮੰਡੀਰ ਕਹਿੰਦੀ ਆ ਵੀ ਬਾਪੂ ਸਾਨੂੰ ਬਹੁਤ ਵੱਡਾ ਟਰੈਕਟਰ ਲੈ ਕੇ ਦੇ, ਜਿਹੜਾ ਕੱਦੂ ਦੇ ਵਿੱਚ ਸ਼ਿਕਾਟ ਹੀ ਪਾਉਂਦਾ ਫਿਰੇ, ਤੇ ਆ ਛੋਟੇ ਕੰਮ ਉਹ ਤੋਂ ਹੋਣ ਭਾਵੇਂ ਨਾ ਹੋਣ, ਜਗ੍ਹਾ ਲੰਘਣ ਨੂੰ ਖੇਤ ਦੇ ਵਿੱਚ ਹੋਵੇ ਚਾਹੇ ਨਾ ਹੋਵੇ। ਤੇ ਇਸੇ ਤਰ੍ਹਾਂ ਦੇ ਸਾਨੂੰ ਇੱਕ ਕਿਸਾਨ ਜਿਹੜੇ ਕਿ ਬਹੁਤ ਛੋਟਾ ਜਿਹਾ ਟਰੈਕਟਰ ਲਈ ਆਉਂਦੇ ਸੀਗੇ, ਸਾਨੂੰ ਰਸਤੇ ਦੇ ਵਿੱਚ ਮਿਲੇ ਆ, ਸਾਨੂੰ ਬਹੁਤ ਖੁਸ਼ੀ ਹੋਈ। ਸਾਨੂੰ ਐਂ ਲੱਗਿਆ ਵੀ ਬਾਪੂ ਜੀ ਹੁਣਾਂ ਨਾਲ ਗੱਲਬਾਤ ਵੀ ਕਰਦੇ ਹਾਂ, ਤੇ ਅਸੀਂ ਕਿਹਾ ਬਾਪੂ ਜੀ ਖੇਤ ਹੀ ਚੱਲੋ ਤੇ ਉੱਥੇ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਥੋੜ੍ਹੀ ਛੋਟੀ ਜਿਹੀ ਤੁਹਾਡੀ ਵੀਡੀਓ ਵੀ ਬਣਾ ਕੇ ਪਾਉਂਦੇ ਹਾਂ। ਆਓ ਕਰਦੇ ਹਾਂ ਬਾਪੂ ਜੀ ਹੁਣਾਂ ਨਾਲ ਗੱਲਾਂ ਬਾਤਾਂ ਵੀ ਇਹ ਜਿਹੜਾ ਟਰੈਕਟਰ ਆ ਤੁਸੀਂ ਕਿੰਨੇ ਦਾ ਲਿਆ, ਕਿੱਥੋਂ ਖਰੀਦਿਆ ਤੇ ਕੀ ਕੀ ਇਹਨਾਂ ਨਾਲ ਤੁਸੀਂ ਕੰਮ ਕਰਦੇ ਆ ਤੇ ਤੁਹਾਡੀ ਕਿਵੇਂ ਪਸੰਦ ਆ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸੋ ਜੀ, ਪਿੰਡ ਦੱਸੋ ਪਹਿਲਾਂ ਤਾਂ ਕਿਹੜਾ?
ਆਪਣ ਮੇਰਾ ਨਾਂ ਜੰਗੀਰ ਸਿੰਘ ਹੈ ਜੀ, ਸਾਡਾ ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਅਸੀਂ ਬਾਪੂ ਜੀ ਇੱਧਰੋਂ ਤੁਹਾਡੇ ਪਿੰਡ ਤੋਂ ਤੁਹਾਡੇ ਮਗਰ ਹੀ ਆ ਰਹੇ ਸੀਗੇ, ਤੁਹਾਨੂੰ ਦੇਖਿਆ, ਸਾਨੂੰ ਬਹੁਤ ਖੁਸ਼ੀ ਹੋਈ ਵੀ ਬਾਪੂ ਛੋਟਾ ਜਿਹਾ ਟਰੈਕਟਰ ਲਈ ਆਉਂਦਾ, ਵੀ ਜਿਵੇਂ ਖੇਡਦਾ ਜਾਂ ਵੱਚ ਗਈਆਂ ਪਾਉਂਦਾ ਜਾਂਦਾ, ਤੇ ਸਾਨੂੰ ਬਹੁਤ ਖੁਸ਼ੀ ਹੋਈ। ਸਾਡਾ ਜੀਅ ਕੀਤਾ ਵੀ ਉੱਥੇ ਰੋਡ 'ਤੇ ਹੀ ਵੀ ਵੀਡੀਓ ਬਣਾ ਲਈ ਜਾਵੇ ਤੁਰੇ ਜਾਂਦੇ ਦੀ। ਤੇ ਫਿਰ ਤੁਸੀਂ ਸਾਨੂੰ ਕਿਹਾ ਵੀ ਨਹੀਂ ਪੁੱਤ ਖੇਤ ਹੀ ਆ ਜਾਓ, ਹੈ ਨਾ, ਤੇ ਅਸੀਂ ਤੁਹਾਡੇ ਮਗਰ ਖੇਤ ਆਏ। ਮੈਂ ਕਿਹਾ ਵੀ ਵਿਊ ਚੰਗਾ ਵਧੀਆ ਆ ਜਾਊਗਾ ਤੇ ਆਪਾਂ ਵੀ ਜਾਣਕਾਰੀ ਦੇਣੀ ਹੈ। ਅੱਜ ਕੱਲ੍ਹ ਦੇ ਜਿਹੜੇ ਮੰਡੀਰ ਹੈ ਉਹ ਕਹਿੰਦੇ ਵੀ ਬਾਪੂ ਮੈਨੂੰ ਤਾਂ ਵੱਡਾ ਟਰੈਕਟਰ ਲੈ ਕੇ ਦੇ, ਤੇ ਉਹਦੇ ਬਾਰੇ ਤੁਸੀਂ ਇਹਦੇ ਬਾਰੇ ਟਰੈਕਟਰ ਬਾਰੇ ਉਹਦੇ ਤੇ ਇਹਦੇ ਫਰਕ ਦੇ ਵਿੱਚ ਇਹ ਤੋਂ ਕੀ ਕੀ ਕੰਮ ਲਏ ਜਾਂਦੇ ਆ ਤੇ ਇਹ ਤੋਂ ਇਹ ਤੋਂ ਬਿਨਾਂ ਆਪਾਂ ਨੂੰ ਵੱਡਾ ਟਰੈਕਟਰ ਵੀ ਚਾਹੀਦਾ, ਉਹ ਕਿਉਂ ਚਾਹੀਦਾ, ਥੋੜ੍ਹੀ ਬਹੁਤੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ।
ਇਹਦੇ ਤਾਂ ਬਾਹਲੇ ਵੱਡੇ ਫਾਇਦੇ ਆ ਜੀ।
ਹਾਂਜੀ।
ਪਹਿਲਾਂ ਤਾਂ ਜੇ ਅਸੀਂ ਰੂਟਾਵੀਟਰ ਨਾਲ ਵੀ ਇਹਦੇ ਬੀਜ ਲੈਂਦੇ ਹਾਂ ਜੀ ਪੱਠੇ, ਸਾਡੇ ਕੋਲੇ ਹਲ ਆ ਜੀ, ਸਾਡੇ ਕੋਲੇ ਕਰਾਹ ਜੇ ਪੈਲੀ ਪੱਧਰ ਕਰਨੀ ਹੋਵੇ ਉਹ ਵੀ ਹੈਗਾ ਜੀ।
ਹਾਂਜੀ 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 ਹਾਂਜੀ
ਅਸੀਂ ਆ ਪੱਠੇ ਬੀਜ ਲੈਂਦੇ ਹਾਂ ਇਹਦੇ ਨਾਲ ਆਪਦੇ ਜੀ।
ਹਾਂਜੀ
ਇਹਦਾ ਵੱਡਾ ਫਾਇਦਾ ਇਹ ਆ, ਜਿਹੜੇ ਬੰਦੇ ਦਾਰੂ ਦੂਰੂ ਬਾਹਲੀ ਪੀਂਦੇ ਆ ਜੀ, ਇਹ ਅੰਦਰ ਬੈੱਡਾਂ ਦੇ ਨਾਲ ਲੱਗ ਜਾਂਦਾ, ਭਾਵੇਂ ਅੰਦਰ ਵਾੜ ਲਓ ਇਹਨੂੰ ਕਮਰੇ ਦੇ ਵਿੱਚ ਟਰੈਕਟਰ ਨੂੰ, ਉੱਥੇ ਵੀ ਲੈ ਜਾਂਦਾ, ਟੇਬਲ ਕੋਲੇ ਜਾ ਵੜਦਾ ਜੀ, ਨਜ਼ਾਰੇ ਨਜ਼ਾਰੇ ਆ।
ਹਾਂਜੀ ਠੀਕ ਠੀਕ ਹੈ ਜੀ, ਪੂਰਾ ਟੇਬਲ ਕੋਲੇ ਜਾ ਵੜਦਾ। ਹਾਂ, ਠੀਕ ਹੈ।
ਹੁਣ ਜੇ ਅਸੀਂ ਮੰਨ ਲਓ ਕੋਈ ਰੇਤਾ ਭਰ ਕੇ ਲੈ ਕੇ ਆਉਣਾ, ਅਗਲਾ ਕਹਿੰਦਾ ਸਾਡੇ ਅੰਦਰ ਟਰਾਲੀ ਨਹੀਂ ਵੜਦੀ, ਚਾਰ ਸਪੇਰੋਂ ਟਰਾਲੀ ਖੁੱਲ੍ਹਦੀ ਸਾਡੀ, ਮਗਰ ਜਿੱਥੇ ਮਰਜ਼ੀ ਟਰਾਲੀ ਲਾ ਲਓ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਡਾ ਬਾਈ ਇੰਦਰਜੀਤ ਸਿੰਘ ਬਿੱਲਾ ਯੂ ਐਸ ਏ, ਜੋ ਅਮਰੀਕਾ ਰਹਿ ਰਿਹਾ, ਸਾਨੂੰ ਬਾਈ ਨੇ ਸ਼ੌਂਕੀਆ ਤੌਰ 'ਤੇ ਲੈ ਕੇ ਦਿੱਤਾ ਜੀ।
ਹਾਂਜੀ, ਕਹਿੰਦਾ ਵੀ ਗੇੜੇ ਗੂੜੇ ਆ ਪਿੰਡ ਦੇ ਵਿੱਚ ਤੇ ਪੱਠੇ ਪੁੱਠੇ ਇੱਥੇ ਹੀ ਲਿਆਉਣੇ ਆ।
ਨਾ ਉਹ ਕਹਿੰਦਾ ਜੀ ਪਿੰਡ 'ਚ ਪਿੰਡ 'ਚ ਪੱਠੇ ਲਿਆਉਣੇ ਜੀ, ਜੋ ਮਰਜ਼ੀ ਕੰਮ ਲਈਏ, ਰੇਤਾ ਲੈ ਕੇ ਆਉਣਾ ਜੀ ਭਰ ਕੇ ਫੁੱਲ ਟਰਾਲੀ। ਇਹ ਫੋਰ ਬਾਈ ਫੋਰ ਟਰੈਕਟਰ ਆ ਜੀ।
ਠੀਕ ਹੈ ਜੀ।
ਜੇ ਆਪਾਂ ਕਹਿ ਦਈਏ ਕੱਦੂ ਵਾਲੇ ਵਾਹਣ 'ਤੇ ਨਿਕਲਣਾ ਨਹੀਂ, ਇਹ ਟਰਾਲੀ ਵਾੜ ਕੇ ਤੁਹਾਨੂੰ ਕੱਢ ਕੇ ਦਿਖਾ ਦਾਂਗੇ ਇੱਥੋਂ ਮਾਰਦਾ ਛਾਲ ਜੀ।
ਹਾਂਜੀ, ਠੀਕ ਹੈ ਜੀ।
ਵੱਡੇ ਟਰੈਕਟਰ ਦਾ ਸ਼ੌਂਕੀਆ ਤੌਰ 'ਤੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਪਰ ਇਹ ਤੋਂ ਸਾਰੇ ਕੰਮ ਲੈਂਦੇ ਹਾਂ ਜੀ ਅਸੀਂ ਪੂਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਪੂ ਜੀ ਇਹਦੀ ਕੀਮਤ ਕੀ ਹੈ ਜੀ? ਇਹ ਨਵਾਂ ਲਿਆ ਸੀ ਤੁਸੀਂ ਜਾਂ ਇਹ ਐਂ ਸੈਕਿੰਡ ਹੈਂਡ ਖਰੀਦਿਆ ਜੀ?
ਨਹੀਂ, ਸੈਕਿੰਡ ਹੈਂਡ ਲਿਆ ਸੀਗਾ ਜੀ ਪਟਿਆਲੇ ਤੋਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਟਰਾਲੀ ਬਣਵਾਈ ਜੀ, ਰੂਟਾਵੀਟਰ ਆ ਜੀ ਇਹਦੇ, ਇਹਦੇ ਹਲ ਆ ਜੀ, ਅਤੇ ਇਹਦਾ ਹੈਗਾ ਜੀ ਕਰਾਹ ਜੀ।
ਹਾਂ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਸਾਰਾ ਸਾਨੂੰ ਦੋ ਸੱਤਰ ਦਾ ਪਿਆ ਜੀ।
ਆਹ ਬੱਤੀ ਬੁੱਤੀ ਤੁਹਾਡੇ ਬੇਟੇ ਨੇ ਲਾਈ ਆ ਕਿ ਆਪਦੇ ਸ਼ੌਂਕ ਹੈ ਇਹ?
ਨਾ ਜੀ ਨਾ, ਇਹ ਮਗਰ ਸ਼ੌਂਕੀਆ ਤੌਰ 'ਤੇ ਲੱਗੀ ਆਈ ਹੈ ਜੀ।
ਆ ਵੈਰੀ ਗੁੱਡ ਬਾਪੂ ਆ।
ਇਹ ਚੱਲਦੀ ਆ ਜੀ, ਇਹੋ ਜਿਹੀ ਗੱਲ ਨਹੀਂ, ਚੱਲਦੀ ਆ ਦੇਖੋ।
ਠੀਕ ਹੈ ਜੀ। ਹਾਂ,
ਘੁੰਮਦਾ ਕਿ ਨਹੀਂ ਉੱਤੇ?
ਹਾਂ, ਠੀਕ ਹੈ।
ਇਹ ਪੂਰਾ ਪੂਰਾ ਜੁਗਾੜ ਬਣਾਇਆ ਬਾਈ ਸ਼ੌਂਕੀਆ ਤੋਂ।
ਲੈ ਵੀ ਬਾਪੂ ਹੁਣੀ ਪੂਰੇ ਲਹਿਰੀ ਬਹਿਰੀ ਮਿਲ ਗਏ ਆਪਾਂ ਨੂੰ।
ਸ਼ੌਂਕ ਦਾ ਕੋਈ ਮੁੱਲ ਨਹੀਂ ਜੀ।
ਕਹਿੰਦੇ ਪੈਗ ਸ਼ੈਗ ਲਾਉਣ ਵਾਲੇ ਬੰਦੇ ਆ, ਕਹਿੰਦੇ ਜਦੋਂ ਘਰੇ ਜਾਈਦਾ ਆਥਣੇ ਜਮਾਂ ਟੇਬਲ ਕੋਲੇ ਜਾ ਕੇ ਖੜ ਜਾਂਦਾ ਕਹਿੰਦੇ।
ਨਹੀਂ, ਅਸੀਂ ਤਾਂ ਨਹੀਂ ਲਾਉਂਦੇ ਜੀ ਪੈਗ, ਵੈਸੇ ਪੈਗ ਵਾਲੇ ਬੰਦਿਆਂ ਨੂੰ ਸਹੂਲਤ ਆ ਜੀ। ਇਹ ਇਹ ਅੰਦਰ ਕਮਰੇ 'ਚ ਵੜ ਜਾਂਦਾ ਛੋਟਾ ਟਰੈਕਟਰ ਆ। ਬਾਈ ਵਰਗੇ ਖੜੇ ਆ, ਪੁੱਛ ਲਓ ਜੀ, ਅਸੀਂ ਰੋਜ਼ ਪੱਠੇ ਲੈਣ ਆਉਂਦੇ ਆ।
ਹੋਰ ਬਾਪੂ ਜੀ ਕਿਵੇਂ ਲੱਗਦਾ ਵੀ ਡੇਲੀ ਬਾਪੂ ਜੀ ਹੁਣ ਅਪ ਡਾਊਨ ਕਰਦੇ ਆ ਖੇਤ? ਬਾਈ ਜੀ ਤੁਸੀਂ ਇਹਦੇ ਬਾਰੇ ਸਾਨੂੰ ਕੋਈ ਆਪਦਾ ਵਿਚਾਰ, ਆਪਣਾ ਨਾਂ ਦੱਸੋ ਜੀ, ਪਿੰਡ ਦੱਸੋ ਕਿਹੜਾ।
ਨਹੀਂ ਵਧੀਆ। ਪਹਿਲਾਂ ਸ ਪਿੰਡ ਸਾਡਾ ਸੈਦੋ ਗਿਆ ਜੀ, ਨਾਂ ਸਾਡਾ ਜਗਰੂਪ ਸਿੰਘ ਹੈ ਜੀ ਅਤੇ ਅਸੀਂ ਜਾਣੀ ਗੁਆਂਢੀ ਹਾਂ ਆਸ ਵਿੱਚ।
ਹਾਂਜੀ, ਠੀਕ ਹੈ ਜੀ। ਹਾਂਜੀ, ਗੇੜੇ ਗੂੜੇ ਤੁਸੀਂ ਵੀ ਦਿੰਦੇ ਆ ਜਦੋਂ ਖੇਤ ਆ ਜਾਂਦਾ ਇੱਥੇ?
ਅਸੀਂ ਵੀ ਅਸੀਂ ਵੀ ਜਾਂ ਸ਼ੌਂਕ ਆ ਤਾਂ ਦੁਪਹਿਰੇ ਜਦੋਂ ਹੁੰਦਾ ਆ ਦਿੰਦੇ ਹਾਂ ਅਸੀਂ ਵੀਡੀਓ ਵੀਡੀਓ ਪਾ ਕੇ ਇਹਦੀ ਬਣਾ ਕੇ ਪਾਉਂਦੇ ਹਾਂ।
ਹਾਂ, ਅੱਛਾ, ਤੁਸੀਂ ਵੀ ਪਾਉਂਦੇ ਆ।
ਆ ਸਾਡਾ ਵੀ ਜੀਅ ਕਰਦਾ ਬੈਠ।
ਜਿਵੇਂ ਅੱਜ ਸਾ ਜਿਵੇਂ ਸਾਡਾ ਜੀ ਕੀਤਾ, ਤੁਸੀਂ ਵੀ ਪਾਉਂਦੇ ਆ ਵੀਡੀਓ ਵੂਡੀਓ, ਗੇੜੇ ਦਿੰਨੇ ਆ ਤੇ ਜਦੋਂ ਆ ਕੇ ਬਾਪੂ ਖੜਾ ਦਿੰਦਾ ਨਾ, ਫਿਰ ਉਹ ਪੇਚ ਪੂਚ ਕਸਨਾ ਕਰਦੇ ਆ ਸਟਾਰਟ ਇਹਨੂੰ।
ਹਾਂਜੀ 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 ਹਾਂਜੀ। ਸਾਡੀ ਨਾ ਬੰਦਾ ਬਹਾਦਰ ਪਾਰਕ ਕਲੱਬ ਸਾਡੀ ਬਣਾਈ ਵੀ, ਅਸੀਂ ਉਹ ਨਗਰ ਕੀਰਤਨ ਕੱਢਦੇ ਹਾਂ ਪਿੰਡ 'ਚ, ਅਸੀਂ ਇਹਨੂੰ ਲਿਜਾਂਦੇ ਹਾਂ ਮੂਹਰੇ ਸ਼ੌਂਕੀਆਂ ਤੌਰ 'ਤੇ ਸ਼ਿੰਗਾਰ ਕੇ ਵਧੀਆ, ਜਾਣੀ ਨਾਲੇ ਥੋੜ੍ਹੇ ਥੋੜ੍ਹੇ ਮੁੜਿਆ ਆਉਂਦਾ, ਜਾਣੀ ਪਿੰਡ 'ਚ ਗਲੀਆਂ ਤੰਗ ਹੁੰਦੀਆਂ ਜਾਣੀ ਉੱਥੇ ਵੀ ਲੈ ਲੈ ਜਾਣਾ ਨਾਲ ਅਸੀਂ ਇਹਨੂੰ ਜਿਹਨੂੰ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜਾਣੀ
ਬਾਪੂ ਜੀ ਜਿਹੜੇ ਵੱਡੇ ਕੰਮ ਇਹ ਨਹੀਂ ਕਰ ਸਕਦਾ, ਪਿੱਛੇ ਟਰੈਕਟਰ ਚੱਲੀ ਜਾਂਦਾ ਆਪਣੇ ਹਾਲੈਂਡ, ਜਿਵੇਂ ਜਿਹੜੇ ਵੱਡੇ ਕੰਮ ਨਹੀਂ ਕਰਦਾ, ਛੋਟੇ ਛੋਟੇ ਕੰਮ ਤੁਸੀਂ ਕੀ ਕੀ ਕੰਮ ਇਹ ਤੋਂ ਲੈਂਦੇ ਆ?
ਅਸੀਂ ਜ਼ਿਆਦਾ ਦਾ ਕੰਮ ਇਹ ਤੋਂ ਜੀ, ਹੁਣ ਜਿਵੇਂ ਮੰਨ ਲਓ ਵੀ ਰੇਤਾ ਰੂਤਾ ਲੈ ਕੇ ਆਉਣਾ ਜੀ, ਟਰਾਲੀ ਅੰਦਰ ਲੱਗ ਜਾਂਦੀ ਆ, ਬਾਹਰ ਛੋਟੇ ਆ ਸਾਡੇ, ਸਪੈਸ਼ਲ ਟਰਾਲੀ ਬਣੀ ਹੋਈ, ਇਹ ਚਾਰ ਸਪੇਰਾ ਖੁੱਲ੍ਹਦਾ ਜੀ ਇਹਦਾ।
ਸਪੈਸ਼ਲ ਟਰਾਲੀ ਬਣੀ ਹੋਈ ਹੈ ਨਾ? ਠੀਕ ਹੈ ਜੀ।
ਜਾਂ ਪੱਠੇ ਬੀਜਣੇ ਆ ਜੀ, ਸਾਡੇ ਕੋਲੇ ਹਲ ਹੈਗੇ ਆ, ਸਾਡਾ ਰੂਟਾਵੀਟਰ ਹੈਗਾ ਜੀ।
ਹਾਂਜੀ,
ਹਾਂ, ਸਾਰਾ ਕੁਛ ਅਸੀਂ ਕਰ ਲੈਂਦੇ ਹਾਂ ਜੀ, ਇਹਦੇ ਨਾਲ ਵਾਹ ਬੀਜ ਲੈਂਦੇ ਹਾਂ ਜੀ।
ਠੀਕ ਬਾਪੂ,
ਪਰ ਅਸੀਂ ਚਾਚਾ ਮੈਂ ਹੀ ਬੀਜ ਦੂੰ। ਉਹ ਮੁੰਡਾ ਇਹ ਆਇਆ ਨਹੀਂ ਲਹਿਰੀ ਸਾਡਾ, ਇੱਦੋਂ ਵੀ ਲਹਿਰੀ ਜੱਗਾ, ਜਿਹਦੇ ਕੋਲੇ ਫਿਰ ਬਾਈ ਦੀ ਪੈਲੀ ਹੁੰਦੀ।
ਠੀਕ, ਇੰਟਰੋਡਕਸ਼ਨ ਦੇ ਦਿੰਦੇ ਆ।
ਹਾਂ, ਇਹ ਬਾਈ ਸਾਡੇ ਬਾਹਰਲੇ Inderjit Singh Sidhu U S A Billa ਕਹਿੰਦੇ ਆ, ਉਹਦਾ ਬ੍ਰਦਰ ਆ ਜੀ ਵੱਡਾ। ਅਸੀਂ ਦੋਨੇ ਜਾਣੇ ਆ ਜੀ। ਸਾਨੂੰ ਸ਼ੌਂਕ ਆ ਤੌਰ 'ਤੇ, ਸਾਡੇ ਕੋਲ ਰੇਹੜੀ ਸੀਗੀ ਜੀ ਪਹਿਲਾਂ ਸਾਈਕਲ ਵਾਲੀ।
ਹਾਂਜੀ,
ਬਾਈ ਕਹਿੰਦਾ ਕਾਹਨੂੰ ਮੱਥਾ ਮਾਰਦਾ, ਤੁਹਾਨੂੰ ਮੈਂ ਟਰੈਕਟਰ ਲੈ ਕੇ ਦਿੰਦਾ ਯਾਰ।
ਠੀਕ ਹੈ ਜੀ।
ਸ਼ੌਂਕੀਆ ਤੌਰ 'ਤੇ ਲਿਆਂਦਾ ਜੀ।
ਤੇ ਬਾਈ ਜੀ ਨੂੰ ਅੱਗੇ ਕਰੋ ਜੀ, ਇਹ ਤੋਂ ਬਿਨਾਂ ਤਾਂ ਸਾਡੀ ਵੀਡੀਓ ਨਹੀਂ ਪੂਰੀ ਹੋਣੀ ਜਿੰਨਾ।
ਬਾਈ ਜੀ ਥੋੜ੍ਹਾ ਸੰਗਦਾ ਜੀ, ਇਹ ਥੋੜ੍ਹਾ ਜਨਾਨੀਆਂ ਵਾਲਾ ਸੁਭਾਅ ਬਾਈ ਦਾ।
ਨਹੀਂ ਕੋਈ ਨਹੀਂ, ਸੰਗ ਲਾ ਦਿੰਨੇ ਆ।
ਆ ਜਾ ਕੋਈ ਨਹੀਂ,
ਬਾਪੂ ਜੀ ਕੋਈ ਦੋ ਸ਼ਬਦ ਗੱਲਬਾਤ, ਕੋਈ ਕੋਈ ਸੁਨੇਹਾ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋ, ਬੋਲੋ ਜੀ।
ਸੁਨੇਹਾ ਕੋਈ ਨਹੀਂ।
ਆਪਣਾ ਨਾਂ ਦੱਸੋ ਜੀ। ਕੀ ਪਿੰਡ ਸੈਦੋਕੇ ਜੀ?
ਨਾ ਪ੍ਰੇਮ ਸਿੰਘ ਸੈਦੋ ਕੇ।
ਪ੍ਰੇਮ ਸਿੰਘ ਸੈਦੋਕੇ ਜੀ।
ਉਹ ਤਾਂ ਸਰਦਾਰੀ ਦਿੱਤੀ ਆ ਜੀ ਬਾਈ ਨੇ।
ਆਹ ਬਾਈ ਦੇ ਖੇਤ ਦਾ ਵਿਊ ਹੈ ਜੀ ਜਿਹੜਾ ਤੁਸੀਂ ਸਾਨੂੰ ਦੇਖ ਰਹੇ ਹੋ ਚਾਰ ਚੁਫੇਰੇ, ਤੇ ਇੱਥੇ ਬਾਈ ਹੋਣੀ ਆ ਛੋਟੇ ਟਰੈਕਟਰ ਦੇ ਨਾਲ ਆਪਦੇ ਸ਼ੌਂਕ ਵੀ ਪੂਰੇ ਕਰਦੇ ਆ ਤੇ ਨਾਲ ਦੇ ਘਰ ਦੇ ਕੰਮ ਆਪਣੇ ਆ ਜਿਹੜੇ ਤੇ ਉਹ ਵੀ ਇਹ ਕਰਦੇ ਆ। ਤੇ ਨਾਲ ਹਾਲੈਂਡ ਟਰੈਕਟਰ ਆ ਬਾਈ ਦਾ ਛੱਤੀ ਤੀਹ, ਇਹ ਕੱਦੂ ਕਰੀ ਜਾਂਦਾ, ਇਹਦੇ ਵੀ ਵੀਡੀਓ ਅਸੀਂ ਨਾਲ ਅਟੈਚ ਕਰਾਂਗੇ। ਸਾਨੂੰ ਬਹੁਤ ਵਧੀਆ ਬਾਈ ਹੁਣੀ ਲਈ ਆਉਂਦੇ ਸੀਗੇ ਖੇਤ, ਆਪਣੇ ਰੂਟੀਨ ਦਾ ਕੰਮ ਆ ਜਿਹੜਾ, ਘਰੇ ਬਾਈ ਦੇ ਪਸ਼ੂ ਪਸ਼ੂ ਵੀ ਰੱਖੇ ਵੇ ਆ। ਛੋਟੀ ਟਰਾਲੀ ਆ, ਇਹਦੇ ਵਿੱਚ ਆਪਣੇ ਪਸ਼ੂਆਂ ਦਾ ਜੋ ਗੋਬਰ ਵਗੈਰਾ ਉਹ ਖੇਤ ਨਾਲ ਦੀ ਨਾਲ ਹੀ ਲਿਆਉਂਦੇ ਆ। ਘਰੇ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਜਗ੍ਹਾ ਦੀ ਤੰਗੀ ਆ, ਥਾਂ ਨਹੀਂ ਰਹੇ, ਤੇ ਇਸ ਕੰਮ ਨੂੰ ਵੀ ਵਧੀਆ ਉੱਧਰੋਂ ਆਉਂਦੇ ਸੀਗੇ ਪਿੰਡ ਸੈਦੋਕਿਆਂ ਤੋਂ ਆਪਣੇ ਖੇਤ ਨੂੰ।
ਤੇ ਇਹਨਾਂ ਦੀ ਸਾਨੂੰ ਵਿਊ ਇਹਨਾਂ ਦਾ ਵਧੀਆ ਲੱਗਿਆ ਤੇ ਬਾਈ ਜੀ ਰੌਣਕੀ ਆ, ਕਹਿੰਦੇ ਤੁਸੀਂ ਐਂ ਕਰੋ ਵੀ ਖੇਤ ਹੀ ਆ ਜਾਓ ਸਾਡੇ ਕੋਲੇ ਤੇ ਆਪਾਂ ਟਿਕਾ ਕੇ ਵੀਡੀਓ ਦਿਖਾਉਂਦੇ ਆ ਤੇ ਪਾਉਂਦੇ ਆ।
ਵੱਡੇ ਟਰੈਕਟਰਾਂ ਨਾਲੋਂ ਜ਼ਿਆਦਾ ਕੰਮ ਦਿੰਦਾ ਜੀ।
ਹਾਂਜੀ।
ਵੱਡਾ ਟਰੈਕਟਰ ਦਾ ਕੱਢਾਂ ਐ ਕਰਾਂਗੇ, ਥਾਂ ਵਾਲਾ ਲੈਂਦਾ।
ਹਾਂਜੀ। ਹਾਂਜੀ ਇੱਕ
ਇਹ ਤਾਂ ਭਾਵੇਂ ਇੱਥੋਂ ਨਾਲ ਦੀ ਨਿਕਾਲੋ ਕੋਠੀ ਦੇ, ਉੱਧਰ ਜਾ ਵੜਨਾ ਜਿਹਨੇ ਪਰਲੇ ਪਾਸੇ।
ਹਾਂਜੀ ਹਾਂਜੀ ਸਾਡੇ ਵੀ ਘਰ,
ਪਿੰਡ ਦੇ ਸਾਂਝੇ ਕੰਮਾਂ ਲਈ ਜਾਂ ਕਲੱਬਾਂ ਲਈ ਮੁੰਡੇ ਜਿਹੜੇ ਆ ਉਹ ਸ਼ੌਂਕੀਆ ਤੌਰ ਤੇ ਇਹਨੂੰ ਮੂਹਰੇ ਲੈ ਕੇ ਜਾਂਦੇ ਆ ਜੀ।
ਸਾਡੇ ਪਿੰਡ ਵੀ ਘਰ ਹੈ ਜੀ, ਗਿਆਨੀ ਮਾਸਟਰ ਦਾ ਮੁੰਡਾ ਖੇਤੀ ਕਰਦਾ ਤੇ ਉਹਨੇ ਤਿੰਨ ਚਾਰ ਟਰੈਕਟਰ ਵੀ ਰੱਖੇ ਹੋਏ ਆ, ਇਸੇ ਤਰ੍ਹਾਂ ਤਕੜੀ ਖੇਤੀ ਕਰਦਾ।
ਜਾਂਦਾ ਜੀ। ਠੀਕ ਹੈ ਜੀ।
ਤੇ ਉਹਨੇ ਵੀ ਟੀ ਪੱਚੀ ਟਰੈਕਟਰ ਇੱਕ ਦੋ ਕੁ ਗੇਅਰਾਂ ਵਾਲਾ ਹੁੰਦਾ ਸੀਗਾ, ਤੀਜਾ ਮੇਰਾ ਖਿਆਲ ਹੈ ਬੈਕ ਹੁੰਦਾ ਸੀਗਾ ਉਹਦੇ।
ਠੀਕ।
ਉਹਨੇ ਵੀ ਜਾਣੀ ਉਹ ਦੂਜੇ ਟਰੈਕਟਰਾਂ ਨੂੰ ਜਿਹੜਾ ਆਪਦਾ ਛੋਟਾ ਕੰਮ ਸੀਗਾ, ਕਿੱਥੇ ਵੱਡੇ ਟਰੈਕਟਰਾਂ ਨੇ ਬੰਦ ਹੋ ਕੇ ਫੇਰ ਉਹ ਕਰਨਗੇ, ਜਾਣੀ ਮਗਰੇ ਦੀ ਮਗਰ ਉਹ ਲਵੇਟੀ ਤੁਰਿਆ ਆਉਂਦਾ ਸੀਗਾ। ਇਸ ਗੱਲੋਂ ਬਹੁਤ ਇਹਦੀ ਸਹੂਲਤ ਆ ਜੀ ਟਰਾਲੀ ਨੂੰ, ਇਹ ਚੀਜ਼ਾਂ ਕਾਇਮ ਹੈ। ਤੇ ਕਿਸਾਨ ਵੀਰੋ ਧਿਆਨ ਕਰੋ, ਥੋੜ੍ਹੇ ਪੈਸੇ ਲਾ ਕੇ ਬਹੁਤ ਇਹ ਚੀਜ਼ਾਂ ਕੰਮ ਦਿੰਦੀਆਂ, ਥੋੜ੍ਹਾ ਬਹੁਤਾ ਇੱਧਰ ਨੂੰ ਵੀ ਧਿਆਨ ਦੇਣਾ ਚਾਹੀਦਾ ਆਪਾਂ ਨੂੰ। ਸੋ ਦੋਸਤੋ, ਇਹ ਸਨ ਸਾਡੇ ਬਾਪੂ ਜੀ, ਥੋੜ੍ਹੀ ਬਹੁਤੀ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ। ਆਪਾਂ ਦੁਬਾਰਾ ਫਿਰ ਇਹਦੇ 'ਤੇ ਬਾਪੂ ਜੀ ਨਾਲ ਕੰਮ ਕਰਦੇ ਨੂੰ ਦਿਖਾਵਾਂਗੇ, ਵੀਡੀਓ ਹੋਰ ਵੀ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਮੈਂ Malwa Vision ਤੋਂ ਨੀਟੂ ਲੋਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ।